ਉਹ ਮਦਨ ਲਾਲ ਜਲਾਲਪੁਰ ਦੇ ਜਿਹੜੇ ਇਸ ਸਮੇਂ ਮੈਂ ਆਪਣੇ ਸਰਪੰਚੀ ਦੇ ਕਾਗਜ਼ ਫਿਲ ਕਰਨ ਲਈ ਜਦੋਂ ਅੰਦਰ ਆਇਆ ਤਾਂ ਉਹਦੇ ਨਾਲ ਦੇ ਇੱਕ ਦੋ ਬੰਦਿਆਂ ਨੇ ਸਾਨੂੰ ਕਿਹਾ ਕਿ ਹਾਂ, ਤੁਸੀਂ ਅੰਦਰ ਆ ਜਾਓ। ਪਹਿਲਾਂ ਤਾਂ ਇਹਨਾਂ ਨੇ ਘੁਮਾਇਆ ਫਿਰਾਇਆ ਸਾਨੂੰ ਵੀ ਕੁਛ ਇੱਧਰ ਹੋ ਜਾਓ, ਬੈਕ ਸਾਈਡ ਚੱਲ ਜਾਓ, ਕੁਛ ਇੱਧਰ ਚੱਲ ਜਾਓ, ਤਾਂ ਕਿ ਬੰਦੇ ਖਿੰਡ ਜਾਣ ਆਲੇ ਦੁਆਲੇ। ਤੇ ਜਦੋਂ ਮੈਂ ਇੱਕਦਮ ਉਹਨਾਂ ਦੇ ਰੂਮ 'ਚ ਐਂਟਰ ਹੋਇਆ ਤਾਂ ਉੱਥੇ ਜਸਵਿੰਦਰ ਸਿੰਘ ਸੋਨੀ ਨਾਮ ਦਾ ਗੁੰਡਾ, ਜੋ ਆਮ ਆਦਮੀ ਪਾਰਟੀ ਦਾ ਪਾਲਿਆ ਹੋਇਆ ਇੱਕ ਸਿਰ ਫਿਰਾ ਗੁੰਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਅੰਦਰ ਲੁੱਕ ਕੇ ਬੈਠਾ ਹੈ। ਉਹਨੇ ਇੱਕਦਮ ਫਾਈਲ ਫੜੀ ਤੇ ਮੇਰੀ ਫਾਈਲ ਪਾੜ ਕੇ ਮੇਰੇ ਨਾਲ ਧੱਕਾ ਮੁੱਕੀ ਕੀਤੀ ਹੈ, ਠੀਕ ਹੈ, ਤੇ ਉਹਦਾ ਰਿਵਾਲਵਰ ਵੀ ਉਹਦੇ ਹੱਥ ਨਾਲ ਲੱਗਿਆ ਹੋਇਆ ਹੈ। ਉਹ ਕਿਉਂ ਹੈ? ਉਹਦੇ ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰ ਰਿਹਾ, ਉਹ ਵੀ ਚੁੱਪ ਕਰਕੇ ਖੜਾ ਹੈ। ਈਵਨ ਕਿ ਪੁਲਿਸ ਪ੍ਰਸ਼ਾਸਨ ਮੈਨੂੰ ਹੀ ਬਾਹਰ ਕੱਢ ਰਿਹਾ ਹੈ, ਜਦ ਕਿ ਮੇਰੇ ਨਾਲੋਂ ਧੱਕਾ ਕਰਵਾ ਰਿਹਾ ਹੈ।
ਤੁਸੀਂ ਕਿਹੜੀ ਪਾਰਟੀ ਵੱਲੋਂ ਨਾਮਜ਼ਦਗੀ ਪੱਤਰ ਭਰ ਰਹੇ ਸੀ?
ਦੇਖੋ, ਅਸੀਂ ਆਮ ਆਦਮੀ ਪਾਰਟੀ ਵੱਲੋਂ ਹੀ ਭਰ ਰਹੇ ਸੀ।
ਪਿੰਡ ਦੇ ਵਿਕਾਸ ਦੀ ਪਾਰਟੀ ਹੈ ਸਾਡੀ ਤਾਂ, ਪਿੰਡ ਵਿਕਾਸ ਪਾਰਟੀ।
ਅਸੀਂ ਖੁਦ ਗੁਰਲਾਲ ਜੀ ਦੇ ਨਾਲ ਸਪੋਰਟ ਕੀਤੀ ਹੈ, ਉਹਨਾਂ ਨੂੰ ਇਲੈਕਸ਼ਨ ਚੋਣ ਪਾਈ ਹੈ, ਸਭ ਕੁਝ ਕੀਤਾ ਸੀ, ਠੀਕ ਹੈ, ਪਰ ਇਹ ਪਤਾ ਨਹੀਂ ਕਿਉਂ ਉਹ ਕੀਤਾ ਹੈ।
ਇਹਦੀ ਦੁਆਰੀ ਕਰਾ ਲੈ ਤਿਆਰ
ਫਿਰ ਵੀ ਤੁਹਾਡੇ ਨਾਲ ਧੱਕਾ ਹੋਇਆ, ਕੀ ਕਹਿਣਾ ਚਾਹੋਗੇ?
ਕਹਿੰਦੇ ਹੋ
ਧੱਕਾ ਕਹਾਂਗੇ ਕਿ ਮੈਨੂੰ ਇੱਕ ਤਾਂ ਫਾਈਲ ਭਰਨ ਦਾ ਟਾਈਮ ਮਿਲਣਾ ਚਾਹੀਦਾ ਹੈ ਤੇ ਇੱਕ ਇਹਨਾਂ ਸਾਰੇ ਬੰਦਿਆਂ ਤੇ ਜੋ ਵੀ ਇਹ ਹੈਗੇ ਨੇ, ਪੂਰੀ ਟੀਮ ਜਿੰਨੀ ਵੀ ਹੈ, ਠੀਕ ਹੈ, ਜਿੱਦਾਂ ਜਸਵਿੰਦਰ ਸਿੰਘ ਸੋਨੀ, ਕੁਲਦੀਪ ਸਿੰਘ ਮਾਣਕ, ਗੁਰਧਿਆਨ ਸਿੰਘ ਮਿੰਟੂ, ਮਨਦੀਪ ਸੇਰੀ ਨਾਲ ਉਹਦੇ ਵਿੱਚ ਐਂਟਰ ਹੈ ਤੇ ਇੱਕ ਦੋ ਸੇਰੇ ਪਿੰਡ ਦੇ ਤੇ ਮਨਜਿੰਦਰ ਸਿੰਘ ਆਕੜੀ ਤੋਂ, ਇਹ ਸਾਰੇ ਬੰਦੇ ਵਿੱਚ ਇਨਵੋਲਵ ਨੇ ਇਹਦੇ। ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜਦੋਂ ਕਿ ਚੋਣ ਮੇਰਾ ਨਾਮ ਰਮਨੀਕ ਸਿੰਘ ਆ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਹ ਜਿਹੜੀ
ਮੈਂ ਇਹ ਕਹਿਣਾ ਚਾਹੁੰਦਾ ਵੀ ਉਹਦਾ ਰਿਵੋ- ਜਦੋਂ ਚੋਣ ਜਾਬਤਾ ਲੱਗਿਆ ਵਾ, ਚੋਣ ਜਾਬਤੇ ਦੇ ਦੌਰਾਨ ਅਸਲਾ ਜਿਹੜਾ ਸਾਰਾ ਜਮ੍ਹਾਂ ਹੋ ਜਾਂਦਾ, ਠੀਕ ਹੈ ਨਾ, ਜਮ੍ਹਾਂ ਹੋ ਜਾਂਦਾ, ਫਿਰ ਇਹ ਰਿਵਾਲਵਰ ਲੈ ਕੇ ਅੰਦਰ ਕਿਵੇਂ ਬੈਠੇ ਆ?
ਕੌਣ ਬੈਠਾ ਜੀ?
ਸੋਨੀ ਆ, ਸੋਨੀ ਜਿਹਨੂੰ ਕਹਿੰਦੇ ਜਸਵਿੰਦਰ ਸੋਨੀ,
ਜਸਵਿੰਦਰ ਸਿੰਘ ਆਕੜੀ ਜੀ, ਆਮ ਆਦਮੀ ਪਾਰਟੀ ਵੱਲੋਂ ਜਿਹੜਾ
ਸਾਡੇ ਐਮਐਲਏ ਨੇ ਬਿਠਾਇਆ ਵਾ ਇਹ।
ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਕਰ ਕਹਿੰਦੇ, ਅਸੀਂ ਤਾਂ ਕਹਿੰਦੇ ਵੀ ਨਿਰੋਲ ਚੋਣ ਹੋਣੀ ਚਾਹੀਦੀ ਹੈ, ਇਹ ਥੋੜੀ ਗੁੰਡਾਗਰਦੀ ਦੇ ਉਤਰਿਆ ਹੈ,
ਉਸ ਬੰਦੇ ਦੇ ਕਾਗਜ਼ ਹੁਣ ਰੱਦ ਹੋਣੇ ਚਾਹੀਦੇ ਆ। ਆਹ ਜਿਹੜਾ ਬੰਦਾ ਹੁਣ ਇਹ ਕੁਝ ਕਰ ਰਿਹਾ ਸੱਤਾ ਚ ਆਉਣ ਤੋਂ ਪਹਿਲਾਂ ਜੀ, ਜੇ ਉਹ ਪਿੰਡ ਦਾ ਸਰਪੰਚ ਬਣ ਗਿਆ, ਉਹ ਕੀ ਕਰੇਗਾ?
ਉਹਦੇ ਪਰ ਪਰਚਾ ਦਰਜ ਹੋਣਾ ਚਾਹੀਦਾ। ਇਹ ਇੱਕ ਫਾਈਲ ਜਮ੍ਹਾਂ ਇੱਕ ਫਾਈਲ ਉਹਦੇ ਇੱਕ ਫਾਈਲ ਜਮ੍ਹਾਂ ਕਰਾਉਣ ਆਇਆ। ਦੇਖੋ, ਸਰਕਾਰ ਉਹਨੂੰ ਫਾਈਲ ਨੂੰ ਕੈਂਸਲ ਕਰੇ, ਬਹਾਲ ਕਰੇ, ਜੋ ਮਰਜ਼ੀ ਕਰੇ, ਉਹ ਸਰਕਾਰ ਦੀ ਆ ਮਰਜ਼ੀ। ਜਿਹੜੇ ਅਫਸਰ ਸਾਹਿਬਾਨ ਬੈਠੇ ਆ, ਕੋਈ ਕੈਂਡੀਡੇਟ ਐਡਾ ਤਾਂ ਗੁੰਡਾਗਰਦੀ ਹੈ ਨਹੀਂ। ਇਹ ਬਿਹਾਰ ਤਾਂ ਹਜੇ ਬਣਿਆ ਨਹੀਂ ਹੈਗਾ। ਇਹ ਹਾਰ ਦੀ ਨਿਸ਼ਾਨੀ ਹੈ ਇਹਦੀ ਸਾਰਾ ਪਿੰਡ।
ਅੱਜ ਬੜੀ ਮੰਦਭਾਗੀ ਦੁਰਘਟਨਾ ਜਿਹੜੀ ਸ਼ੰਭੂ ਬਲਾਕ ਦੇ ਜਿੱਥੇ ਫਾਰਮ ਜਮ੍ਹਾਂ ਕਰਾਏ ਗਏ ਉੱਥੇ ਹੋ ਰਹੀ ਹੈ। ਮੁੰਡੇ ਦੇ ਸਾਡੇ ਦੇ ਜਿਹੜਾ ਹੈਗਾ ਕਾਂਗਰਸੀ ਪੱਖ ਦਾ ਮੁੰਡਾ ਸੀਗਾ ਉਹ, ਤੇ ਉਹਨਾਂ ਨੂੰ ਜਿਹੜੀ ਫਾਈਲ ਹੈ ਉਹ ਲਈ ਗਈ ਆ, ਪਾੜੀ ਗਈ ਆ। ਜਿਹੜੇ ਬੰਦੇ ਕਈ ਵਾਰੀ ਮੈਂ ਮੀਡੀਆ ਤੇ ਦੇਖਦਾ ਹੁੰਦਾ, ਸਾਡੇ ਤੇ ਇਲਜ਼ਾਮ ਲਾ ਰਹੇ ਹੁੰਦੇ ਆ, ਉੱਚੀ ਉੱਚੀ ਬੋਲਦੇ ਹੁੰਦੇ ਆ ਵੀ ਹਾਂਜੀ ਵੀ ਹੁਣ ਬਿੱਲੀ ਥੈਲੇ ਚੋਂ ਬਾਹਰ ਆਊਗੀ, ਫਲਾਣਾ ਹੋਊਗਾ, ਅਸੀਂ ਇਨਸਾਫ ਦਿਵਾਵਾਂਗੇ। ਅੱਜ ਉਹ ਬੰਦੇ ਕਿਉਂ ਡਰ ਰਹੇ ਆ ਤੇ ਲੋਕਾਂ ਦੀਆਂ ਫਾਈਲਾਂ ਕਿਉਂ ਆਪਣਾ ਜਿਹੜਾ ਹੈਗਾ ਪਾੜ ਰਹੇ ਆ ਤੇ ਗਨਮੈਨ ਲੈ ਕੇ ਅੰਦਰ ਵੜਿਆ, ਠੀਕ ਹੈ, ਪ੍ਰੈਸ ਨੂੰ ਦੇਖ ਕੇ ਬੰਦਾ ਪਿੱਛੋਂ ਭੱਜ ਰਿਹਾ, ਖਿੜਕੀ ਚੋਂ ਭੱਜਿਆ, ਠੀਕ ਹੈ ਜੀ। ਉਹ ਬੰਦੇ ਕਿਉਂ ਅੱਜ ਉਹ ਪਹਿਲਾਂ ਤਾਂ ਇਨਸਾਫ ਦੀਆਂ ਗੱਲਾਂ ਕਰਦੇ ਆ, ਅਸੀਂ ਬੇਇਨਸਾਫੇ ਹੋ ਗਏ। ਅੱਜ ਉਹ ਇਨਸਾਫ ਦੇਖੋ ਕਿਸ ਤਰੀਕੇ ਨਾਲ ਦੇ ਰਿਹਾ, ਲੋਕਾਂ ਦੇ ਹੱਥ ਤੋੜ ਰਿਹਾ, ਉਹਨਾਂ ਚੋਂ ਖੂਨ ਕੱਢ ਰਿਹਾ, ਉਹਨਾਂ ਦੀਆਂ ਫਾਈਲਾਂ ਪਾੜ ਰਿਹਾ। ਜੇ ਇਹ ਇਹੋ ਜਿਹਾ ਕਿਹੜਾ ਡਰ ਹੈ ਇਹਨਾਂ ਨੂੰ ਸਤਾ ਰਿਹਾ ਜਿਹੜਾ ਫਾਈਲਾਂ ਨਹੀਂ ਜਮ੍ਹਾਂ ਹੋਣ ਦੇਣੀਆਂ ਜਾ ਰਹੀਆਂ? ਢਾਈ ਘੰਟੇ ਹੋ ਗਏ ਸਾਡੇ ਬੰਦੇ ਦੀ ਫਾਈਲ ਲਿੱਤੀ ਹੋਈ ਆ, ਉਹਦੇ ਬਾਅਦ ਚੋਂ ਵੀਹ ਫਾਈਲਾਂ ਕੱਢਤੀਆਂ, ਪਰ ਹਜੇ ਤੱਕ ਉਹਨੂੰ ਰਸੀਦ ਨਹੀਂ ਦਿੱਤੀ। ਇਹਦੇ 'ਚ ਕੀ ਚੱਕਰ ਹੈ ਰਸੀਦ ਨਾ ਦੇਣ ਦਾ? ਉਹ ਟਾਈਮ ਕੱਢ ਰਹੇ ਆ। ਇੱਕ ਬੰਦੇ ਨੇ ਗਿਆਰਾਂ ਵਜੇ ਦੀ ਫਾਈਲ ਦਿੱਤੀ ਹੋਈ ਆ, ਉਹਨੂੰ ਡੇਢ ਵਜੇ ਤੱਕ ਰਸੀਦ ਨਹੀਂ ਦਿੱਤੀ। ਹੁਣ ਸਾਨੂੰ ਮਜਬੂਰਨ ਐਸਡੀਐਮ ਸਾਹਿਬ ਨੂੰ ਤੇ ਪ੍ਰਸ਼ਾਸਨ ਨੂੰ ਬੁਲਾਉਣਾ ਪਿਆ। ਜੇ ਇਹਨਾਂ ਨੇ ਇਹੀ ਕੰਮ ਜਾਰੀ ਰੱਖਿਆ ਤਾਂ ਇਸ ਤੋਂ ਬਾਅਦ ਅਸੀਂ ਸਾਰੇ ਇੱਥੇ ਬੰਦੇ ਹੈਗੇ ਆ, ਜਿੰਨੇ ਵੀ ਬੈਠੇ, ਜਿੰਨੇ ਦੁਖੀ ਬੰਦੇ ਬੈਠੇ, ਉਹਨਾਂ ਨਾਲ ਬੈਠ ਕੇ ਅਸੀਂ ਧਰਨਾ ਲਾਵਾਂਗੇ। ਅਸੀਂ ਹਾਈਵੇ ਵੀ ਜਾਮ ਕਰ ਸਕਦੇ ਹਾਂ। ਇਹ ਮੈਂ ਜਿਹੜਾ ਹੈਗਾ ਤੁਹਾਡੇ ਥਰੂ ਇਹ ਮੈਸੇਜ ਦੇਣਾ ਚਾਹੁੰਦਾ, ਅਸੀਂ ਜਾ ਕੇ ਹਾਈਵੇ ਤੇ ਬੈਠਾਂਗੇ, ਇਲੈਕਸ਼ਨ ਕਮਿਸ਼ਨ ਆਊਗੀ, ਫਿਰ ਅਸੀਂ ਉੱਠਾਂਗੇ, ਸਾਡੇ ਬੰਦਿਆਂ ਦਾ ਜਿਹੜਾ ਹੋਊਗਾ ਇਨਸਾਫ ਮਿਲੂਗਾ। ਅਦਰਵਾਈਜ਼ ਜਿਹੜਾ ਹੈਗਾ ਵੀ ਇਹਨੂੰ ਤਰੀਕੇ ਦੇ ਨਾਲ ਸਾਰਾ ਪ੍ਰਸ਼ਾਸਨ ਲਵੇ। ਮੇਰੀ ਡੀਸੀ ਸਾਹਿਬ ਨੂੰ, ਏਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਇਹੀ ਦਰਖਾਸਤ ਹੈ ਵੀ ਸਾਨੂੰ ਮਜਬੂਰ ਨਾ ਕੀਤਾ ਜਾਵੇ। ਅਸੀਂ ਧਰਨਾ ਇੱਥੇ ਨਹੀਂ ਲਾਉਣਾ, ਅਸੀਂ ਹਾਈਵੇ ਤੇ ਲਾਵਾਂਗੇ। ਇੰਨੇ ਕੁ ਬੰਦੇ ਇੱਥੇ ਦੁਖੀ ਹੈਗੇ ਆ ਵੀ ਹਾਈਵੇ ਨਹੀਂ ਖੁੱਲ੍ਹਦਾ ਫਿਰ।
ਕਿਸ ਦੀ ਸ਼ਹਿ ਤੇ ਸਾਰੇ ਜਿਹੜੇ ਅੰਦਰ ਬੰਦੇ ਵਾੜੇ ਗਏ ਨੇ?
ਇਹ ਐਮਐਲਏ ਦੀ ਗੁਰਲਾਲ ਘਨੌਰ ਦੀ ਸ਼ਹਿ ਤੇ ਵਾੜੇ ਗਏ ਆ। ਇਹ ਤਾਂ ਸ਼ਰੇਆਮ ਦਿਖ ਰਿਹਾ। ਸਵੇਰੇ ਅੱਠ ਵਜੇ ਉਹ ਸਾਰੀ ਸੈਟਿੰਗ ਕਰਕੇ ਗਏ ਆ ਕੇ, ਸਾਢੇ ਨੌ ਵਜੇ ਲੋਕਾਂ ਨੇ ਬਾਹਰ ਨਿਕਲਦੇ ਦੇਖਿਆ, ਤੁਸੀਂ ਪ੍ਰੈਸ ਵਾਲਿਆਂ ਨੇ ਦੇਖਿਆ ਬਾਹਰ ਨਿਕਲੇ ਆ ਉਹ ਸਾਢੇ ਨੌ ਵਜੇ। ਉਹ ਵੀ ਮੈਨੂੰ ਪਤਾ ਲੱਗਾ ਪਿੱਛੇ ਦੀ ਨਿਕਲੇ ਆ ਵੀ ਕੀ ਆਪਣਾ ਜਿਹੜਾ ਹੈਗਾ ਵੀ ਵੀ ਇਹੋ ਜਿਹਾ ਕਿਹੜਾ ਡਰ ਹੈ ਵੀ ਸਵੇਰੇ ਸਾਢੇ ਅੱਠ ਵਜੇ ਆ ਕੇ ਅਫਸਰਾਂ ਨੂੰ, ਐਮਐਲਏ ਨੂੰ ਆਪ ਇੰਸਟਰਕਸ਼ਨਾਂ ਦੇਣੀਆਂ ਪੈ ਰਹੀਆਂ ਸਵੇਰੇ ਸਵੇਰੇ ਆ ਕੇ।
ਠੀਕ ਹੈ, ਠੀਕ ਹੈ ਜੀ, ਓਕੇ।
ਹਾਂਜੀ।
ਸਰ, ਅੱਜ ਇੱਕ ਸੌ ਬਾਈ ਨੰਬਰ ਬੂਥ ਦੇ ਵਿੱਚ ਝੜਪ ਹੋਈ।
ਬੂਥ ਨਹੀਂ ਹੈਗਾ ਜੀ, ਉਹ ਆਰਓ ਤੇ ਆਰਓ ਹੈਗੇ ਆ।
ਆਰ ਹਾਂਜੀ, ਆਰ ਉਹਦੇ।
ਇਹਨਾਂ ਵੱਲੋਂ ਮੇਰੇ ਕੋਲ ਆਈ ਹੈ ਵੀ ਇਹ ਉਸ ਤੇ ਝੜਪ ਹੋਈ ਹੈ। ਉਸੇ ਸਿਚੁਏਸ਼ਨ ਦਾ ਸੰਗਿਆਨ ਲੈਂਦੇ ਹੋਏ ਮੈਂ ਇੱਥੇ ਵੀ ਆਇਆ, ਡੀਐਸਪੀ ਸਾਹਿਬ ਵੀ ਆ ਗਏ ਆ। ਉਹ ਦੇਖ ਕੇ ਕੀ ਇਸ਼ੂ ਹੈਗਾ, will take whatever legal ਕਾਰਵਾਈ ਜਿਹੜੀ ਹੋਈ ਡੈਫੀਨਿਟਲੀ।
ਸਰ, ਅੰਦਰ ਆਮ ਆਦਮੀ ਪਾਰਟੀ ਦੇ ਬੰਦੇ ਇਨਲੀਗਲ ਤੌਰ ਤੇ ਬੈਠੇ ਹੋਏ ਨੇ, ਉਹਨਾਂ ਤੇ ਵੀ ਕਰ
ਮੈਂ ਚੈੱਕ ਕਰ ਲੈਂਦਾ ਜੀ, ਕੋਈ ਨਹੀਂ, ਕੋਈ ਵੀ ਅਨਆਥੋਰਾਈਜ਼ਡ ਬੰਦਾ ਕਿਤੇ ਨਹੀਂ ਬੈਠੇਗਾ। ਜਿਹੜਾ ਵੀ ਹੈਗਾ, ਜੋ ਵੀ ਹੈਗਾ, ਜੇ ਹੁਣ ਕੋਈ ਕੈਂਡੀਡੇਟ ਹੈਗਾ, ਡੈਫੀਨੇਟਲੀ ਉਹਦੇ ਫਾਰਮ ਲੈਣੇ ਆ, ਉਹ ਸਾਰੇ ਹੀ ਕੈਂਡੀਡੇਟਸ ਦੇ ਫਾਰਮ ਲਿੱਤੇ ਜਾਣਗੇ, ਕਿਸੇ ਵੀ ਕੈਂਡੀਡੇਟ ਦਾ ਫਾਰਮ ਨਹੀਂ ਛੱਡਿਆ ਜਾਏਗਾ।
ਸਰ, ਜਿਨ੍ਹਾਂ ਦੀ ਫਾਈਲ ਪਾੜੀ ਗਈ ਹੈ, ਉਹਨਾਂ ਦੀ ਫਾਈਲ ਇਮੀਡੀਏਟਲੀ ਪਹਿਲਾਂ ਦਾਖਲ ਕਰਾਈ ਜਾਏ।
ਉਹ ਮੈਂ ਦੇਖ ਕਰਕੇ, ਚੈੱਕ ਕਰਕੇ ਕਰਵਾ ਦਾਂ ਕਰਵਾ
ਸਰ, ਜਿਹੜੇ ਰਹਿ ਜਾਣਗੇ, ਤਿੰਨ ਵਜੇ ਤੱਕ ਤੱਕ ਸਮਾਂ ਹੈਗਾ, ਉਹਨਾਂ ਦੀ ਫਾਈਲਾਂ ਕਿਵੇਂ ਅੰਦਰ ਕੀਤੀ ਜਾਣਗੀ?
There is a procedure. ਦੇਖੋ, ਢਾਈ ਵਜੇ ਦੇ ਕਰੀਬ ਅਸੀਂ ਅਨਾਉਂਸਮੈਂਟਸ ਦੁਬਾਰਾ ਸ਼ੁਰੂ ਕਰਾਂਗੇ। ਉਦੋਂ ਇੱਥੇ ਲਾਈਨਾਂ ਲੱਗ ਜਾਣਗੀਆਂ। ਜਿਹੜੀ ਵੀ ਜੇ ਕਿਸੇ ਦੀ ਹੈਗੀ ਆ, ਉਹਨਾਂ ਨੂੰ ਜਿਹੜਾ ਲਾਸਟ ਪਰਸਨ ਹੋਏਗਾ, ਅਸੀਂ ਡਾਟ ਉਦੋਂ ਉਹਨੂੰ ਉਹਨੂੰ ਟੋਕਨ ਦੇ ਦਾਂਗੇ, ਉਦੋਂ ਉਹਨੂੰ ਟੋਕਨ ਦੇ ਦਾਂਗੇ। ਜਿਵੇਂ ਉਹ ਲਾਸਟ ਐਂਟਰੀ ਤੋਂ ਅਸੀਂ ਇੱਕ ਨੰਬਰ ਤੋਂ ਸ਼ੁਰੂ ਕਰਾਂਗੇ, ਉਹ ਜਿਹੜਾ ਫਰੰਟ ਤੱਕ ਆਂਦੇ ਆਂਦੇ ਸਾਨੂੰ ਨਾਲੇ ਇੱਕ ਕਾਊਂਟ ਪਤਾ ਲੱਗ ਜਾਏਗਾ ਕਿੰਨੇ ਬੰਦਿਆਂ ਦੀ ਫਾਈਲ ਰਹਿ ਗਈ ਹੈ। ਤੁਹਾਨੂੰ ਵੀ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਸ਼ਾਂਤੀ ਬਣਾਏ ਰੱਖੋ। ਜੇ ਕਿਸੇ ਕੋਈ ਆ ਗਿਆ, ਕੈਂਡੀਡੇਟ ਆਇਆ, ਉਹਦੀ ਫਾਈਲ ਜ਼ਰੂਰ ਲਈ ਜਾਊਗੀ। ਜੋ ਵੀ ਨਿਯਮਾਂ ਅਧੀਨ ਕਾਰਵਾਈ ਹੈ, ਉਹਦੇ ਤੇ ਉਹੀ ਹੋਏਗੀ।